ਸਾਧ ਵੀ ਭਲੇ ਹੋ ਜਾਂਦੇ ਨੇ। ਮੈਂ ਇੱਕ ਵਾਰੀ ਫਿਰ ਤੁਹਾਡੇ ਖਿਆਲ ਵਿੱਚ ਰੱਖਾਂ, ਇੱਕ ਐਸਾ ਵਕਤ ਵੀ ਆਇਆ ਇਤਿਹਾਸ ਵਿੱਚ, ਇੱਕ ਕਿਉਂ ਮੈਂ ਕਹਾਂ, ਕਈ ਵਾਰੀ ਵਕਤ ਆਇਆ। ਹਰਿਮੰਦਰ ਸਾਹਿਬ ਅਸਲ ਵਿੱਚ ਕੀ ਹੈ? ਹਰਿਮੰਦਰ ਸਾਹਿਬ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਇੱਕ ਮਨੁੱਖਤਾ ਨੂੰ ਸੱਚ ਦਾ ਸੁਨੇਹਾ ਹੈ। ਤੇ ਜਿਹੜੇ ਲੋਕ ਲੁਟੇਰੇ ਹੁੰਦੇ ਨੇ, ਉਹਨਾਂ ਦੀ ਭਾਵਨਾ ਹੁੰਦੀ ਵੀ ਕਿਤੇ ਸੱਚ ਨਾ ਹੋਵੇ, ਕਾਲਖ ਹੋਵੇ, ਚਾਨਣ ਨਾ ਹੋਵੇ, ਹਨੇਰਾ ਹੋਵੇ, ਮੈਂ ਮਰਜ਼ੀ ਨਾਲ ਲੁੱਟ ਸਕਾਂ। ਇਸੇ ਲਈ ਹਰ ਬੰਦੇ ਦੀ ਇੱਕ ਤਮੰਨਾ ਰਹੀ ਹੈ। ਜਿੰਨੇ ਗੁਰੂ ਘਰ ਹੋਰ ਵੀ ਬਥੇਰੇ ਨੇ, ਪਰ ਜਿੰਨੇ ਹਮਲੇ ਹਰਿਮੰਦਰ ਸਾਹਿਬ ਤੇ ਹੋਏ ਨੇ, ਯਾਦ ਰੱਖੋ ਜੇ ਇੰਨੇ ਬਾਕੀ ਥਾਵਾਂ ਤੇ ਨਹੀਂ ਹੋਏ। ਕਿਉਂ? ਕਿਉਂਕਿ ਇੱਥੇ ਇੱਕ ਸੱਚ ਦਾ, ਇੱਥੇ ਇੱਕ ਪਵਿੱਤਰ ਮਨੁੱਖਤਾ ਨੂੰ ਜ਼ਿੰਦਗੀ ਜਿਉਣ ਦਾ ਸੁਨੇਹਾ ਦਿੱਤਾ ਜਾਂਦਾ ਹੈ। ਇੱਥੇ ਕਿਸੇ ਨਾਲ ਕੋਈ ਵਿਤਕਰਾ ਨਹੀਂ। ਤੇ ਜ਼ਾਲਮ ਲੋਕ ਚਾਹੁੰਦੇ ਨੇ ਵੀ ਇੱਥੇ ਸੱਚ ਦੀ ਆਵਾਜ਼ ਨਾ ਉੱਠੇ। ਉੱਥੇ ਆਦਿ ਕਾਲ ਤੋਂ ਇੱਕ ਤਮੰਨਾ ਰੱਖੀ ਬੈਠੇ ਨੇ। ਤੇ ਉਦੋਂ ਜਦੋਂ ਕੋਈ ਗੁਰੂ ਚਰਨਾਂ ਵਿੱਚ ਜੁੜਦਾ ਹੈ, ਉਹਨੂੰ ਇੱਥੇ ਸੱਚ ਦਾ ਉਪਦੇਸ਼ ਮਿਲਦਾ ਹੈ। ਉਹ ਭਾਵੇਂ ਹਿੰਦੂ ਹੋਵੇ, ਭਾਵੇਂ ਜੈਨੀ ਹੋਵੇ, ਭਾਵੇਂ ਬੋਧੀ ਹੋਵੇ, ਇੱਥੇ ਮੂੰਹ ਵੇਖ ਕੇ ਉਪਦੇਸ਼ ਨਹੀਂ ਦਿੱਤਾ ਜਾਂਦਾ। ਇੱਥੇ ਕਿਸੇ ਮਨੁੱਖਾ ਜਾਮੇ ਦੀ ਕਦਰ ਕੀਮਤ ਨੂੰ ਦੇਖ ਕੇ ਉਪਦੇਸ਼ ਦਿੱਤਾ ਜਾਂਦਾ ਹੈ। ਜਿਹੜੀ ਗੱਲ ਮੈਂ ਕਰਨ ਲੱਗਾ ਸਾਂ, ਜਦੋਂ ਬਹੁਤ ਵਾਰੀ ਕਹਿਰ ਵਰਤਿਆ, ਇੱਕ ਕਹਿਰ ਉਦੋਂ ਵੀ ਵਰਤਿਆ ਜਦੋਂ ਇੱਥੇ ਰਾਜ ਹੋਇਆ ਮੁਸਲਮਾਨਾਂ ਦਾ, ਤੇ ਉਹਨਾਂ ਲੋਕਾਂ ਨੇ ਸੋਚਿਆ ਸੱਚ ਦੀ ਗੱਲ ਇੱਥੋਂ ਨਾ ਪ੍ਰਗਟ ਹੋਵੇ। ਕਹਿਰ ਦਾ ਸਮਾਂ ਸੀ। ਇਹ ਗਾਥਾ ਭਾਈ ਵੀਰ ਸਿੰਘ ਹੋਰਾਂ ਨੇ ਲਿਖੀ ਹੈ, ਦਰਬਾਰ ਸਾਹਿਬ ਦੀ ਮਹੱਤਤਾ। ਉਸ ਛੋਟੀ ਜਿਹੀ ਕਿਤਾਬ ਹੈ, ਬੜੀ ਪਿਆਰੀ ਗਾਥਾ ਲਿਖੀ ਹੈ। ਕਹਿਣ ਲੱਗੇ ਉਦੋਂ ਖਾਲਸਾ ਰਾਵੀ ਤੇ ਚਨਾਹ ਦੇ ਵਿਚਕਾਰਲੇ ਇਲਾਕੇ ਵਿੱਚ ਰਹਿੰਦਾ ਸੀ, ਉਹਨੂੰ ਸਾਂਦਲਬਾਰ ਕਹਿੰਦੇ ਨੇ। ਉੱਥੇ ਰਹਿ ਰਿਹਾ ਸੀ ਤੇ ਘਰ ਘਾਟ ਵਿਚਾਰਿਆਂ ਦੇ ਉਜਾੜ ਦਿੱਤੇ ਜਾਂਦੇ ਸਨ, ਇਹਨਾਂ ਨੂੰ ਵਸਣਾ ਵੀ ਨਹੀਂ ਸੀ ਮਿਲਦਾ। ਬਹੁਤਾ ਸਮਾਂ ਸਿੱਖਾਂ ਨੇ ਘੋੜਿਆਂ ਦੀਆਂ ਕਾਠੀਆਂ ਤੇ ਆਪਣੇ ਘਰ ਬਣਾ ਕੇ ਰਹੇ। ਬਹੁਤੀ ਵਾਰੀ ਇਹਨਾਂ ਨੇ ਦਰਖਤਾਂ ਦੇ ਪੱਤਿਆਂ ਨੂੰ ਛੱਤੀ ਪਦਾਰਥ ਬਣਾ ਕੇ ਖਾਧਾ। ਬਹੁਤ ਵਾਰੀ ਖਾਲੀ ਧਰਤੀ ਤੇ ਸੌਂ ਕੇ ਉਹਨੂੰ ਆਪਣੇ ਵੱਲੋਂ ਸੁੱਖ ਆਰਾਮ ਦੀ ਸੇਜਾ ਸਮਝਿਆ। ਬਹੁਤ ਵਾਰੀ ਸਰੀਰ ਤੇ ਜ਼ਖਮ ਖਾ ਕੇ ਰੱਬ ਦੀਆਂ ਨਿਸ਼ਾਨੀਆਂ ਸਮਝਿਆ। ਬਹੁਤ ਵਾਰੀ ਜ਼ਿੰਦਗੀ ਦੇ ਦੁੱਖ ਸੁੱਖ ਕੱਟ ਕੇ ਉਹਨੂੰ ਰੱਬੀ ਭਾਣਾ ਸਮਝਿਆ। ਤੇ ਉਹਨਾਂ ਦਿਨਾਂ ਵਿੱਚ ਖਾਲਸਾ ਬਾਹਰ ਰਹਿ ਰਿਹਾ ਸੀ। ਕਿਸੇ ਸਿੱਖ ਨੇ ਜਾ ਕੇ ਖਾਲਸੇ ਨੂੰ ਲੱਭ ਲੁਭਾ ਕੇ ਜੰਗਲਾਂ ਵਿੱਚ ਤੇ ਉੱਥੇ ਜਾ ਕੇ ਮਿਲਾਪ ਹੋਇਆ। ਜਦੋਂ ਮਿਲਾਪ ਹੋਇਆ, ਅੱਜ ਤੇ ਕੋਈ ਸਿੱਖ ਨੂੰ ਸਿੱਖ ਮਿਲਦਾ, ਉਹਦੀ ਸਿਹਤ ਬਾਰੇ ਪੁੱਛਦਾ, ਉਹਦੇ ਕਾਰੋਬਾਰ ਬਾਰੇ ਪੁੱਛਦਾ। ਪੁਰਾਣੇ ਸਮੇਂ ਅੰਦਰ ਸਿੱਖ ਨੂੰ ਸਿੱਖ ਮਿਲਿਆ ਕਰਦਾ ਸੀ, ਉਹਨੂੰ ਗੁਰੂ ਬਾਰੇ ਗੱਲ ਕਰਿਆ ਕਰਦਾ ਸੀ। ਸੱਜਣਾ, ਤੈਨੂੰ ਗੁਰਬਾਣੀ ਕਿੰਨੀ ਕੁ ਚੇਤੇ ਹੈ, ਤੈਨੂੰ ਗੁਰੂ ਨਾਲ ਕਿੰਨੀ ਕੁ ਨੇੜਤਾ ਹੈ, ਮੇਰੇ ਨਾਲ ਗੁਰੂ ਦੀ ਗੱਲ ਕਰੀ। ਉਹ ਕਦੇ ਆਪਣੀ ਜ਼ਮੀਨ ਜਾਇਦਾਦ ਬਾਰੇ ਨਹੀਂ ਸੀ ਪੁੱਛਦਾ, ਉਹ ਕਦੇ ਆਪਣੇ ਘਰ ਬਾਰੇ ਨਹੀਂ ਸੀ ਪੁੱਛਦਾ। ਉਹ ਪੁੱਛਦਾ ਸੀ, ਮੈਨੂੰ ਦੱਸ ਸੱਜਣਾ, ਹਰਿਮੰਦਰ ਸਾਹਿਬ ਦਾ ਕੀ ਹਾਲ ਹੈ, ਮੈਨੂੰ ਦੱਸ ਓਏ ਸੱਜਣਾ ਅੰਮ੍ਰਿਤਸਰ ਸਾਹਿਬ ਦੀ ਧਰਤੀ ਦਾ ਕੀ ਹਾਲ ਹੈ, ਮੈਨੂੰ ਦੱਸ ਓਏ ਸੱਜਣਾ ਅਕਾਲ ਤਖਤ ਦਾ ਕੀ ਹਾਲ ਹੈ, ਮੈਨੂੰ ਦੱਸ ਓਏ ਸੱਜਣਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ ਜਾਂ ਨਹੀਂ ਹੁੰਦਾ, ਲੋਕ ਕੀਰਤਨ ਕਰਦੇ ਨੇ, ਸੁਣਦੇ ਨੇ ਕਿ ਨਹੀਂ ਸੁਣਦੇ, ਗੁਰੂ ਨਾਨਕ ਦੀ ਵਿਚਾਰਧਾਰਾ ਦਾ ਬੋਲਬਾਲਾ ਹੈ ਜਾਂ ਨਹੀਂ। ਉਦੋਂ ਜਦੋਂ ਸਿੱਖਾਂ ਦੇ ਕੋਲ ਇੱਕ ਵਸਿੰਦਾ ਸਿੱਖ ਗਿਆ, ਉਹਨੇ ਜਾ ਕੇ ਜਦੋਂ ਉਸ ਸੰਦਲਬਾਰ ਦੇ ਵਿੱਚ ਸਿੱਖਾਂ ਨੂੰ ਮਿਲਿਆ, ਸਿੱਖਾਂ ਘੁੱਟ ਗਲਵੱਕੜੀਆਂ ਪਾਈਆਂ, ਸਾਰੇ ਬੈਠ ਗਏ, ਉਹ ਸਾਨੂੰ ਹਰਿਮੰਦਰ ਸਾਹਿਬ ਦੀ ਗੱਲ ਦੱਸ। ਸਿੱਖ ਦੇ ਕੋਲੋਂ ਬੋਲਿਆ ਨਾ ਗਿਆ, ਗਲਾ ਭਰ ਆਇਆ, ਅੱਖਾਂ ਚੋਂ ਅੱਥਰੂ ਵਗਦੇ ਨੇ। ਸਿੱਖਾਂ ਇਹ ਤੇ ਅੰਦਾਜ਼ਾ ਲਾ ਲਿਆ ਵੀ ਕੋਈ ਵਕਤ ਚੰਗਾ ਨਹੀਂ ਹੋਵੇਗਾ, ਪਰ ਫਿਰ ਵੀ ਗੱਲ ਪੁੱਛੀ, ਸੱਜਣਾ ਜਲਦੀ ਨਾਲ ਦੱਸ, ਸਾਡੇ ਦਿਲਾਂ ਦੀ ਧੜਕਣ ਵੱਧੀ ਏ, ਜਲਦੀ ਨਾਲ ਦੱਸ ਉੱਥੇ ਕੀ ਕੁਝ ਹੋਇਆ। ਉਹ ਕਹਿਣ ਲੱਗਿਆ, ਮੈਂ ਵੀ ਚੋਰੀ ਦਰਸ਼ਨ ਕਰਨ ਗਿਆ ਸਾਂ, ਮੈਂ ਵੇਖਣ ਗਿਆ ਸਾਂ ਅੰਦਰ ਕੋਈ ਸੱਚ ਦੀ ਬਾਤ ਹੈ ਜਾਂ ਜ਼ਾਲਮਾਂ ਦਾ ਪਹਿਰਾ। ਮੈਂ ਵੇਖ ਕੇ ਹੈਰਾਨ ਹੋਇਆ, ਉੱਥੇ ਤੇ ਤਾਲੇ ਲੱਗੇ ਹੋਏ ਨੇ ਸੱਜਣਾ, ਉੱਥੇ ਤੇ ਜਾਲੇ ਲੱਗੇ ਹੋਏ ਨੇ, ਉੱਥੇ ਲੰਮਾ ਸਮਾਂ ਹੋ ਗਿਆ ਕਿਸੇ ਕੋਈ ਉੱਥੇ ਇਹੋ ਜਿਹੀ ਕੋਈ ਦੀਵਾ ਬੱਤੀ ਵੀ ਨਹੀਂ ਕੀਤਾ। ਬਾਕੀ ਦੀ ਗੱਲ ਛੱਡ, ਉੱਥੇ ਤਾਂ ਦੀਵਾ ਬੱਤੀ ਵੀ ਨਹੀਂ ਕਿਸੇ ਨੇ ਕੀਤਾ। ਕੀਰਤਨ ਹੋਣਾ ਤੇ ਦੂਰ ਦੀ ਗੱਲ ਹੈ, ਗੁਰੂ ਕੀ ਬਾਣੀ ਦਾ ਪ੍ਰਕਾਸ਼ ਹੋਣਾ ਤੇ ਦੂਰ ਦੀ ਗੱਲ ਹੈ। ਸਿੱਖਾਂ ਦੇ ਕਲੇਜੇ ਅੱਗ ਲੱਗ ਗਈ। ਕਿਤੇ ਭੁਲੇਖੇ ਵਿੱਚ ਨਾ ਰਿਓ, ਮੈਂ ਵਾਰ-ਵਾਰ ਤੁਹਾਨੂੰ ਬੇਨਤੀ ਕਰਨਾ ਹੈ, ਜਿਹੜੀ ਸਿੱਖੀ ਵਿੱਚ ਜੋਤ ਹੈ ਨਾ, ਅਸੀਂ ਸ਼ਹੀਦਾਂ ਦੀਆਂ ਜੋਤਾਂ ਨਹੀਂ ਬਾਲਦੇ, ਅਸੀਂ ਆਮ ਜੋਤਾਂ ਨਹੀਂ ਬਾਲਦੇ ਮੰਦਰਾਂ ਵਾਂਗੂ। ਹਰਿਮੰਦਰ ਸਾਹਿਬ ਦੀ ਵੀ ਜਿਹੜੀ ਜੋਤ ਜਗਦੀ ਹੈ, ਤੇ ਖਿਆਲ ਕਰਿਓ ਵੀ ਕਿਸ ਬਾਰੇ ਚ ਜਗਦੀ ਹੈ। ਅਸੀਂ ਕਰਮਕਾਂਡ ਵਾਲੀ ਜੋਤ ਨਹੀਂ ਬਾਲਦੇ, ਅਸੀਂ ਤਾਂ ਬਾਲਦੇ ਹਾਂ ਕਿਉਂਕਿ ਇਸ ਘਰ ਦੇ ਵਿੱਚ ਬਲਿਓ ਚਿਰਾਗ ਅੰਧਿਆਰ ਮੈਂ। ਉਹ ਜੋਤ ਕਿਹੜੀ? ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਦੀ। ਜੇ ਅਸੀਂ ਇਹ ਜੋਤ ਨਹੀਂ ਬੁਝਣ ਦਿੰਦੇ, ਇਹ ਜੋਤ ਸਰੀਰ ਜਗਦੀ ਰੱਖਣੀ ਚਾਹੁੰਦੇ ਆ, ਬਾਕੀ ਕਰਮ ਕਾਂਡਾਂ ਦੀਆਂ ਗੱਲਾਂ ਛੱਡੀਏ, ਗੁਰੂ ਦੇ ਚਰਨਾਂ ਵਿੱਚ ਜੁੜੀਏ। ਤੇ ਉਦੋਂ ਸਿੱਖ ਨੇ ਬੇਨਤੀ ਕੀਤੀ, ਕਹਿਣ ਲੱਗੇ ਤੂੰ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਦੀ ਜੋਤ ਦੀ ਗੱਲ ਕਰਨਾ, ਉਸ ਦੀਵੇ ਦੀ ਗੱਲ ਕਰਨਾ, ਉੱਥੇ ਤਾਂ ਦੁਨਿਆਵੀ ਦੀਵਾ ਵੀ ਨਹੀਂ ਜਗਣ ਦਿੱਤਾ ਜਾਂਦਾ। ਸਿੱਖਾਂ ਦੀ ਗੱਲ ਸੁਣ ਕੇ ਹਿਰਦੇ ਵਿੱਚ ਇੱਕ ਭਾਵਨਾ ਜਾਗੀ। ਉਸੇ ਵੇਲੇ ਉਹਨਾਂ ਸਿੱਖਾਂ ਵਿੱਚੋਂ ਇੱਕ ਸਿੱਖ ਉੱਠਿਆ, ਉਹਦਾ ਨਾਮ ਭਾਈ ਵੀਰ ਸਿੰਘ ਨੇ ਭਾਈ ਮਨਸਾ ਸਿੰਘ ਲਿਖਿਆ। ਉੱਠ ਕੇ ਖਲੋ ਗਿਆ, ਕਹਿਣ ਲੱਗੇ, ਖਾਲਸਾ ਜੀ ਅਰਦਾਸ ਕਰਿਓ ਜੇ ਮੇਰੀ, ਮੈਨੂੰ ਬੜਾ ਸਮਾਂ ਹੋ ਗਿਆ ਇਹ ਗੱਲ ਪੜ੍ਹਦਿਆਂ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਮੇਰੀ ਅਰਦਾਸ ਕਰਿਓ ਜੇ ਮੈਂ ਗੁਰੂ ਚਰਨਾਂ ਵਿੱਚ ਜਾ ਸਕਾਂ ਤੇ ਦਰਬਾਰ ਸਾਹਿਬ ਦੀ ਸੇਵਾ ਵਿੱਚ ਅਰਪਣ ਕਰ ਸਕਾਂ। ਸਿੱਖ ਨੇ ਆਪਣਾ ਰੂਪ ਵਟਾਇਆ, ਚੱਲਿਆ ਘੋੜੇ ਤੋਂ ਪੰਧ ਮੁਕਾਉਂਦਾ ਹੋਇਆ ਅੰਮ੍ਰਿਤਸਰ ਸਾਹਿਬ ਦੇ ਬਾਹਰ ਇਲਾਕੇ ਵਿੱਚ ਇੱਕ ਡੂੰਘੀ ਜਿਹੀ ਖਾਈ ਵਿੱਚ ਆਪਣਾ ਟਿਕਾਣਾ ਬਣਾ ਲਿਆ। ਵਕਤ ਬਚਾ ਕੇ, ਭੇਸ ਵਟਾ ਕੇ ਤੇ ਬਾਜ਼ਾਰੋਂ ਕੁਝ ਚੀਜ਼ਾਂ ਖਰੀਦੀਆਂ ਨੇ। ਇੱਕ ਘੜਾ ਖਰੀਦਿਆ, ਥੋੜਾ ਜਿਹਾ ਤੇਲ ਖਰੀਦਿਆ, ਇੱਕ ਦੀਵਾ ਖਰੀਦਿਆ। ਕਿਸੇ ਤਰੀਕੇ ਉਹਨਾਂ ਨੂੰ ਬਚ ਬਚਾ ਕੇ ਪਾ ਕੇ ਤੇ ਘੜੇ ਨੂੰ ਮੂਧਾ ਕਰਕੇ ਜਦੋਂ ਰਾਤ ਨੂੰ ਪਹਿਰੇਦਾਰ ਢਿੱਲੇ ਅਵੇਸਲੇ ਹੋ ਗਏ, ਅੱਧੀ ਕੁ ਰਾਤ ਨੂੰ ਲੰਘਣ ਤੋਂ ਬਾਅਦ ਵਿੱਚ ਗੁਰੂ ਕਾ ਸਿੱਖ ਆਇਆ ਹਰਿਮੰਦਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ, ਅੰਦਰ ਭਾਵਨਾ ਬਣੀ ਹੋਈ ਹੈ ਤੇ ਗੁਰੂ ਨੂੰ ਯਾਦ ਕਰਕੇ ਉਹ ਸਰੋਵਰ ਦੇ ਵਿੱਚੋਂ ਦੀ ਘੜਾ ਮੂਧਾ ਕਰਕੇ ਤਾਰੀ ਲਾਉਂਦਿਆਂ ਹੋਇਆਂ ਅੱਗੇ ਆਏ, ਜਿੰਦਰਾ ਤੋੜਿਆ, ਬੂਹਾ ਖੋਲ੍ਹਿਆ। ਫਿਰ ਖਿਆਲ ਕਰਿਓ ਜੇ, ਹਰਿਮੰਦਰ ਸਾਹਿਬ ਬਗਾਨਿਆਂ ਨੇ ਬੂਹਾ ਬਾਹਰ ਦਾ ਲਾਇਆ, ਕਦੇ ਅੰਦਰਲਾ ਬੂਹਾ ਹੀ ਲੱਗਦਾ, ਇਹਦੇ ਵਿੱਚੋਂ ਬਾਹਰ ਜਿੰਦਰਾ ਨਹੀਂ ਜੇ ਲੱਗਦਾ, ਬਾਹਰ ਜਿੰਦਰਾ ਨਹੀਂ ਜੇ ਲੱਗਦਾ। ਮੈਂ ਗੱਲ ਨੇੜੇ ਰੱਖਾਂ। ਤੇ ਜਦੋਂ ਉਹਨਾਂ ਨੇ ਅੰਦਰ ਆ ਕੇ ਗਏ, ਅੰਦਰ ਵੇਖਿਆ, ਇੱਕ ਵਾਰੀ ਦਿਲ ਭਰ ਆਇਆ। ਜਿਹੜਾ ਖਾਲਸਾ ਆਪਣੇ ਪੁੱਤਾਂ ਦੇ ਕਲੇਜੇ ਵੀ ਮੂੰਹ ਵਿੱਚ ਪਵਾ ਕੇ ਨਹੀਂ ਰੋਂਦਾ, ਜਿਹੜਾ ਖਾਲਸਾ ਖੋਪਰੀਆਂ ਲੁਹਾ ਕੇ ਵੀ ਨਹੀਂ ਰੋਂਦਾ, ਜਿਹੜਾ ਖਾਲਸਾ ਆਰੇ ਦੇ ਦੰਦਿਆਂ ਨਾਲ ਚੀਰਿਆ ਵੀ ਨਹੀਂ ਰੋਂਦਾ, ਜਿਹੜਾ ਖਾਲਸਾ ਬੰਦ ਬੰਦ ਕਟਵਾ ਕੇ ਵੀ ਨਹੀਂ ਰੋਂਦਾ, ਉਸ ਭਾਈ ਮਨਸਾ ਸਿੰਘ ਦੀਆਂ ਅੱਖਾਂ 'ਚ ਪਾਣੀ ਆ ਗਿਆ। ਉਹ ਤੇਰੀ ਜੋਤ ਨੇ ਤਾਂ ਘਰ ਘਰ ਦੀਵੇ ਜਗਾਉਣੇ ਸਨ, ਇੱਥੇ ਤੇਰੇ ਘਰ 'ਚ ਵੀ ਪਾਪੀਆਂ ਦੀਵਾ ਨਹੀਂ ਜਗਣ ਦਿੱਤਾ। ਉਸੇ ਵੇਲੇ ਘੜੇ ਦੇ ਨਾਲ ਪਾਣੀ ਲੈ ਕੇ ਅੰਦਰੋਂ ਧੋਤੇ, ਸਫਾਈ ਕੀਤੀ, ਜਾਲੇ ਲਾਏ, ਜਾਲੇ ਲਾ ਕੇ ਇੱਕ ਦੀਵਾ ਜਗਾ ਕੇ ਕੁਝ ਸਮਾਂ ਬੈਠ ਕੇ ਅਰਦਾਸ ਕੀਤੀ, ਉਹ ਮੇਰਾ ਦਿਆ ਸਾਈਆਂ, ਅੱਜ ਮੇਰੇ ਨਾਲ ਤਿੰਨ ਜਣੇ ਨਹੀਂ, ਅੱਜ ਮੇਰੇ ਨਾਲ ਸੰਗਤ ਨਹੀਂ, ਅੱਜ ਮੈਂ ਇਕੱਲਾ ਹੀ ਹੈ ਜਾਂ ਮੇਰੇ ਨਾਲ ਮੇਰਾ ਗੁਰੂ ਹੈ। ਤੇ ਬੈਠ ਕੇ ਆਸਾ ਕੀ ਵਾਰ ਦਾ ਮੂੰਹ ਜ਼ਬਾਨੀ ਪਾਠ ਕੀਤਾ। ਅੱਜ ਆਸਾ ਕੀ ਵਾਰ ਦਾ ਕੀਰਤਨ ਨਹੀਂ ਮੈਂ ਕਰ ਸਕਦਾ, ਕੱਲਾ ਬੈਠ ਕੇ ਬਾਣੀ ਦਾ ਪਾਠ ਕੀਤਾ। ਪਾਠ ਕਰਕੇ ਉਸ ਤੋਂ ਕੁਝ ਸਮੇਂ ਬਾਅਦ ਦਰਵਾਜ਼ੇ ਬੰਦ ਕਰਕੇ ਫਿਰ ਘੜੇ ਰਾਹੀਂ ਵਾਪਸ ਚਲਾ ਗਿਆ। ਕਰੀਬ 1 ਮਹੀਨਾ, 2 ਮਹੀਨੇ, 3 ਮਹੀਨੇ ਲੰਘ ਗਏ ਇਸ ਤਰ੍ਹਾਂ ਸੇਵਾ ਨਿਭਾਉਂਦਿਆਂ। ਅਚਾਨਕ ਇੱਕ ਅਫਸਰ ਆਇਆ, ਉਹਨੇ ਵੇਖਿਆ ਮੈਂ ਦਰਬਾਰ ਸਾਹਿਬ ਦਾ ਨਿਰੀਖਣ ਕਰਨਾ, ਤੇ ਜਦੋਂ ਅੰਦਰ ਆ ਕੇ ਉਹਨੇ ਵੇਖਿਆ ਉੱਥੇ ਧੂਪ ਬੱਤੀ ਦਾ ਸਮਾਨ, ਉੱਥੇ ਜੋਤ ਦਾ ਸਮਾਨ, ਉੱਥੇ ਦੀਵਾ ਜਗਾਉਣ ਦਾ ਸਮਾਨ, ਜਦੋਂ ਉਹਨੇ ਵੇਖਿਆ ਉਹਨੇ ਪਹਿਰਾ ਸਖਤ ਕਰ ਦਿੱਤਾ। ਉਹ ਪਾਪੀਓ, ਤੁਹਾਨੂੰ ਕਿਹਾ ਸੀ ਇੱਥੋਂ ਤੇ ਨਿੱਕੀ ਜਿਹੀ ਰੋਸ਼ਨੀ ਵੀ ਪ੍ਰਗਟ ਨਾ ਹੋਵੇ ਤੇ ਇੱਥੇ ਕੋਈ ਅੱਜ ਵੀ ਰੋਜ਼ ਦੀਵਾ ਜਗਾਉਂਦਾ। ਪਹਿਰੇਦਾਰ ਸੁਚੇਤ ਹੋਏ। ਜਦੋਂ ਅਗਲੇ ਦਿਨ ਭਾਈ ਮਨਸਾ ਸਿੰਘ ਆਇਆ, ਉਹਨੂੰ ਨਹੀਂ ਸੀ ਪਤਾ ਇਹ ਗੱਲ ਇਵੇਂ ਵਰਤਣੀ ਹੈ। ਜਦੋਂ ਘੜੇ ਤੋਂ ਤਰ ਕੇ ਆਇਆ, ਜ਼ਾਲਮਾਂ ਨੇ ਗੋਲੀਆਂ ਮਾਰ ਕੇ ਭੁੰਨ ਦਿੱਤਾ। ਗੁਰੂ ਕੇ ਸਿੱਖ ਦੇ ਕਈ ਗੋਲੀਆਂ ਵੱਜੀਆਂ, ਲਹੂ ਵਹਿ ਰਿਹਾ ਹੈ, ਫਿਰ ਵੀ ਜ਼ਖਮੀ ਹਾਲਤ ਵਿੱਚ ਉਹ ਅੰਦਰ ਆਇਆ। ਦਰਵਾਜ਼ਾ ਖੋਲ੍ਹਿਆ, ਉਹਨੇ ਦੀਵਾ ਜਗਾਇਆ। ਦੀਵਾ ਜਗਾ ਕੇ ਇੱਕ ਆਵਾਜ਼ ਮਾਰੀ, ਖਾਲਸਾ ਜੀ, ਜੇ ਕੋਈ ਮੇਰੀ ਆਵਾਜ਼ ਸੁਣਦਾ, ਭਾਵੇਂ ਜਿੰਨੀਆਂ ਮਰਜ਼ੀ ਕੁਰਬਾਨੀਆਂ ਹੋ ਜਾਣ, ਕੱਲ ਹਰਿਮੰਦਰ ਸਾਹਿਬ ਦਾ ਦੀਵਾ ਫਿਰ ਜਗਾ ਦਿਓ ਜੇ। ਉੱਥੋਂ ਫਿਰ ਖਾਲਸੇ ਨੂੰ ਖਬਰ ਗਈ, ਭਾਈ ਤਾਰਾ ਸਿੰਘ, ਭਾਈ ਠਾਰਾ ਸਿੰਘ, ਭਾਈ ਬਿਜਲਾ ਸਿੰਘ, ਤਿੰਨ ਸਿੰਘ ਆਏ, ਇਹ ਲੰਮਾ ਕੰਮ ਚੱਲਣਾ ਹੈ। ਭਾਈ ਬਿਜਲਾ ਸਿੰਘ ਨੇ ਉਸ ਵੇਲੇ ਆਪਣਾ ਰੂਪ ਵਟਾਇਆ ਤੇ ਉਹ ਇਵੇਂ ਬਣਿਆ ਜਿਵੇਂ ਕੋਈ ਮਸਤਾਨਾ ਕੁਆਲੀਆਂ ਗਾਉਣ ਵਾਲਾ ਹੋਵੇ, ਕਿਉਂਕਿ ਹੁਣ ਤੇ ਸਾਰੇ ਜ਼ਾਲਮ ਸਿਆਣੇ ਹੋ ਚੁੱਕੇ ਹੋਏ ਸਨ, ਹੁਣ ਅੰਦਰ ਕਿਸੇ ਨਹੀਂ ਸੀ ਜਾਣ ਦੇਣਾ। ਭਾਈ ਤਾਰਾ ਸਿੰਘ ਤੇ ਭਾਈ ਠਾਰਾ ਸਿੰਘ ਦੋਵੇਂ ਜਣੇ ਅੰਦਰ ਜਾਇਆ ਕਰਨ। ਭਾਈ ਬਿਜਲਾ ਸਿੰਘ ਕੁਆਲੀਆਂ ਗਾਵੇ ਤੇ ਉਹਨਾਂ ਨੂੰ ਇਕੱਠੇ ਕਰਕੇ ਬਿਠਾਵੇ ਤੇ ਜ਼ਾਲਮਾਂ ਨੂੰ ਸਾਰਿਆਂ ਨੂੰ ਆਪਣੇ ਆਰੇ ਲਾ ਲਵੇ, ਤੇ ਭਾਈ ਤਾਰਾ ਸਿੰਘ ਤੇ ਭਾਈ ਠਾਰਾ ਸਿੰਘ ਅੰਦਰ ਜਾ ਕੇ ਦੀਵਾ ਜਗਾਉਣ ਤੇ ਅੰਦਰ ਗੁਰੂ ਕੀ ਬਾਣੀ ਪੜ੍ਹਨ ਤੇ ਉਹ ਗੁਰੂ ਚਰਨਾਂ ਵਿੱਚ ਜੁੜ ਕੇ ਰਹਿਣ। ਜਦੋਂ ਇਹਨਾਂ ਦਾ ਵੀ ਪਤਾ ਲੱਗਿਆ, ਤਿੰਨ ਗੁਰੂ ਕੇ ਸਿੱਖ ਫਿਰ ਸ਼ਹਾਦਤ ਦਾ ਜਾਮ ਪੀ ਗਏ। ਮੈਂ ਸਿਰਫ ਇਸ ਲਈ ਬੇਨਤੀ ਕਰ ਰਿਹਾ, ਇਹ ਗੱਲ ਚੇਤਾ ਰੱਖਿਓ, ਸਰਦਾਰ ਸੁੱਖਾ ਸਿੰਘ, ਸਰਦਾਰ ਮਹਿਤਾਬ ਸਿੰਘ, ਉਹਨਾਂ ਇਸ਼ਨਾਨ ਵੀ ਨਹੀਂ ਸੀ ਕੀਤਾ, ਉਹਨਾਂ ਇਸ਼ਨਾਨ ਵੀ ਨਹੀਂ ਸੀ ਕੀਤਾ। ਹਾਲਾਂਕਿ ਪਹਿਲਾਂ ਭਾਈ ਸੁੱਖਾ ਸਿੰਘ ਔਖਿਆਂ ਵੇਲਿਆਂ 'ਚ ਇਸ਼ਨਾਨ ਕਰਕੇ ਗਿਆ, ਪਰ ਜਿਸ ਦਿਨ ਉਹ ਮੱਸਾ ਰੰਗੜ ਦਾ ਸਿਰ ਵੱਢਣ ਆਏ ਸਨ, ਉਸ ਦਿਨ ਉਹਨਾਂ ਨੇ ਇਸ਼ਨਾਨ ਨਹੀਂ ਕੀਤਾ, ਰੂਪ ਵਟਾਇਆ ਹੋਇਆ ਸੀ। ਉਹ ਬਿਨਾਂ ਇਸ਼ਨਾਨ ਕਰੇ ਹੀ ਐਸਾ ਕੰਮ ਕਰ ਗਏ, ਅਸੀਂ ਇਸ਼ਨਾਨ ਕਰਕੇ ਵੀ ਉਹ ਕੰਮ ਨਹੀਂ ਕਰ ਪਾ ਰਹੇ। ਬਸ ਮੈਂ ਇਹ ਗੱਲ ਤੁਹਾਡੇ ਮਨ ਵਿੱਚ ਰੱਖਣੀ ਚਾਹੁੰਦਾ, ਉਹ ਗੁਰੂ ਕਿਆ ਸਿੱਖਾ, ਜੇ ਤੂੰ ਆ ਕੇ ਇਸ਼ਨਾਨ ਕਰਨਾ, ਇੱਥੋਂ ਖਾਲੀ ਨਾ ਜਾਈ, ਜਪਜੀ ਸਾਹਿਬ ਲੈ ਕੇ ਜਾਈ।
ਇੱਥੋਂ ਖਾਲੀ ਨਾ ਜਾਈਂ, ਗੁਰੂ ਕਾ ਬਚਨ ਲੈ ਕੇ ਜਾਈਂ। ਇੱਥੋਂ ਖਾਲੀ ਨਾ ਜਾਈਂ, ਇੱਥੋਂ ਗੁਰੂ ਨਾਨਕ ਸਾਹਿਬ ਨੂੰ ਨਾਲ ਲੈ ਕੇ ਜਾਈਂ, ਇੱਥੋਂ ਗੁਰੂ ਅਰਜਨ ਪਾਤਸ਼ਾਹ ਨੂੰ ਨਾਲ ਲੈ ਕੇ ਜਾਈਂ, ਇੱਥੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਲੈ ਕੇ ਜਾਈਂ। ਉਹਨਾਂ ਨੂੰ ਬੇਨਤੀ ਕਰੀਂ, ਜਿੱਥੇ ਤੁਸੀਂ ਕਦਮ ਰੱਖਦੇ ਹੋ ਉਹ ਹਰਿਮੰਦਰ ਸਾਹਿਬ ਬਣ ਜਾਂਦਾ ਹੈ। ਤੇ ਤੁਸੀਂ ਕਿਰਪਾ ਕਰਿਓ ਜੇ ਦਾਸ ਦੀ ਕੁੱਲੀ ਵਿੱਚ ਚਰਨ ਪਾ ਦਿਓ। ਮੈਂ ਤੇਰੀ ਜਪਜੀ ਸਾਹਿਬ ਨਹੀਂ ਲੈ ਚੱਲਿਆ, ਮੈਂ ਤੇ ਗੁਰੂ ਨਾਨਕ ਸਾਹਿਬ ਨੂੰ ਲੈ ਕੇ ਚੱਲਿਆ। ਮੈਂ ਤੇਰੀ ਸੁਖਮਨੀ ਸਾਹਿਬ ਨਹੀਂ ਲੈ ਕੇ ਚੱਲਿਆ, ਮੈਂ ਗੁਰੂ ਅਰਜਨ ਪਾਤਸ਼ਾਹ ਨੂੰ ਲੈ ਕੇ ਚੱਲਿਆ। ਮੈਂ ਗੁਰੂ ਤੇਗ ਬਹਾਦਰ ਸਾਹਿਬ ਤੇਰੀ ਬਾਣੀ ਨਹੀਂ ਲੈ ਕੇ ਚੱਲਿਆ, ਮੈਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਲੈ ਕੇ ਚੱਲਿਆ। ਤੇ ਫਿਰ ਸੋਚਿਓ ਜੇ, ਜੇ ਭਾਵਨਾ ਬਣਾਓਗੇ ਮੇਰੇ ਘਰ ਗੁਰੂ ਤੇਗ ਬਹਾਦਰ ਸਾਹਿਬ ਰਹਿੰਦੇ ਨੇ, ਫਿਰ ਉਹ ਕਦੇ ਸ਼ਰਾਬ ਨਹੀਂ ਪੀਵੇਗਾ, ਫਿਰ ਉਹ ਕਦੇ ਘਰ ਵਿੱਚ ਨਸ਼ੇ ਨਹੀਂ ਵਰਤੇਗਾ, ਫਿਰ ਉਹਦੇ ਬੱਚੇ ਵੀ ਸਿਆਣੇ ਹੋਣਗੇ, ਉਹਨੂੰ ਪਤਾ ਹੋਵੇਗਾ ਸਾਡੇ ਘਰ ਗੁਰੂ ਨਾਨਕ ਸਾਹਿਬ ਰਹਿੰਦਾ। ਗੁਰਬਾਣੀ ਦੇ ਗੁਟਕੇ ਨੂੰ ਗੁਰਬਾਣੀ ਦਾ ਗੁਟਕਾ ਨਾ ਸਮਝੋ ਸਿੱਖਾ, ਇਹਨੂੰ ਇਹ ਸਮਝੇ ਦਸਾਂ ਪਾਤਸ਼ਾਹੀਆਂ ਦੀ ਪਾਵਨ ਪਵਿੱਤਰ ਜੋਤ, ਉਹਦੀ ਵਿਚਾਰਧਾਰਾ ਇਸ ਘਰ ਵਿੱਚ ਰਹਿੰਦੀ ਹੈ। ਗੁਰੂ ਨਾਨਕ ਦੀ ਬੁੱਕਲ ਵਿੱਚ ਬੈਠਣ ਵਾਲੇ ਆ, ਵੇਖੀਂ ਕਿਤੇ ਪਾਪ ਨਾ ਕਰੀਂ, ਘਰ ਵਿੱਚ ਗੁਰੂ ਨਾਨਕ ਨੂੰ ਵੀ ਰੱਖ ਲਵੇਂ ਤੇ ਘਰ 'ਚ ਸ਼ਰਾਬ ਵੀ ਰੱਖ ਲਵੇਂ। ਇਹ ਪਾਪ ਨਾ ਕਰੀਂ, ਇਹ ਬੁਰੇ ਕਰਮ ਨਾ ਕਰੀਂ, ਆਪਣੇ ਘਰ ਵਿੱਚ ਇਹੋ ਜਿਹਾ ਕੋਈ ਨਸ਼ਾ ਨਾ ਰੱਖੀਂ ਜਿਹਦੇ ਨਾਲ ਤੇਰਾ ਗੁਰੂ ਨਾਰਾਜ਼ ਹੋ ਜਾਏ। ਇੱਕ ਬੇਨਤੀ ਹੋਰ ਕਰਦੇ ਹਾਂ, ਮੈਨੂੰ ਖਿਆਲ ਵਿੱਚ ਆ ਗਈ, ਸ਼ਬਦ ਵੀ ਲੰਮੇਰਾ, ਇਹਨੂੰ ਵੀ ਵਿਚਾਰਨਾ। ਗੁਰਮਤਿ ਨੇ ਬੜੀਆਂ ਪਿਆਰੀਆਂ ਗੱਲਾਂ ਲਿਖੀਆਂ ਨੇ। ਭਾਈ ਗਿਆਨੀ ਗਿਆਨ ਸਿੰਘ ਨੇ ਪੰਥ ਪ੍ਰਕਾਸ਼ ਵਿੱਚ, ਸ਼ਾਇਦ ਕਈ ਵਾਰੀ ਪੰਨੇ ਭੁੱਲ ਵੀ ਜਾਂਦੇ ਨੇ, 370 ਪੰਨੇ ਉੱਤੇ ਇੱਕ ਬੜੀ ਪਿਆਰੀ ਬਾਤ ਲਿਖੀ ਹੈ। ਮਾਨ ਸਰੋਵਰ ਕੀ ਤਰ੍ਹਾਂ, ਕਹਿਣ ਲੱਗੇ ਜਿਵੇਂ ਮਾਨ ਸਰੋਵਰ ਹੈ ਨਾ, ਉਹਦੇ ਉੱਤੇ ਹੰਸ ਜਾ ਕੇ ਬੈਠਦੇ ਨੇ। ਹਰਮੰਦਰ ਕੀ ਆਹੇ, ਕਹਿਣ ਲੱਗੇ ਇਸੇ ਤਰ੍ਹਾਂ ਸ਼੍ਰੀ ਹਰਿਮੰਦਰ ਸਾਹਿਬ ਦੀ ਹੈ। ਡੱਡ ਨਹਿ ਰਹੈ ਨਹਿ ਬੋਲਈ, ਕਹਿਣ ਲੱਗੇ ਉੱਥੇ ਡੱਡੂ ਨਹੀਂ ਰਹਿੰਦਾ ਨਾ ਬੋਲਦਾ। ਕਹਿਣ ਲੱਗੇ ਉੱਥੇ ਡੱਡੂ ਨਹੀਂ ਰਹਿੰਦਾ। ਬਗਲਾ ਚੁੰਝ ਨਾ ਤਾਹੇ, ਕਹਿਣ ਲੱਗੇ ਉੱਥੇ ਬਗਲਾ ਵੀ ਆਪਣੀ ਚੁੰਝ ਨਹੀਂ ਮਾਰਦਾ। ਕਹਿਣ ਤੋਂ ਮੁਰਾਦ ਮੈਂ ਅਰਥ ਕਰਦਿਆਂ ਸੌਖੀ ਜਿਹੀ ਗੱਲ ਹੋ ਜਾਏਗੀ। ਉਹ ਕਹਿੰਦੇ ਬੜੇ ਪਾਣੀਆਂ ਦੇ ਕਿਨਾਰਿਆਂ ਤੇ ਤੂੰ ਗਿਆ ਹੋਵੇਂਗਾ, ਪਾਣੀਆਂ ਦੇ ਕਿਨਾਰਿਆਂ ਤੇ ਡੱਡੂ ਵੀ ਮਿਲ ਜਾਂਦੇ ਨੇ, ਪਾਣੀਆਂ ਦੇ ਕਿਨਾਰਿਆਂ ਤੇ ਬਗਲੇ ਵੀ ਮਿਲ ਜਾਂਦੇ ਨੇ, ਪਰ ਕਦੇ ਹਰਿਮੰਦਰ ਸਾਹਿਬ ਆ ਕੇ ਵੇਖੀਂ ਓ ਸੱਜਣਾ, ਇੱਥੇ ਵੀ ਪਾਣੀ ਹੈ ਪਰ ਇੱਥੇ ਡੱਡੂ ਨਹੀਂ ਜੇ ਮਿਲਦਾ, ਇੱਥੇ ਬਗਲਾ ਨਹੀਂ ਜੇ ਮਿਲਦਾ। ਕਿਉਂ ਨਹੀਂ ਮਿਲਦਾ? ਕਿਉਂਕਿ ਗੁਰੂ ਦੋਨਾਂ ਦੀ ਗੱਲ ਕਰਦਾ ਹੈ। ਭਲਿਆ ਉਹ ਲੋਕ ਜਿਹੜੇ ਆਪਣੇ ਅੰਤਰ ਆਤਮੇ ਸੱਚ ਨਹੀਂ ਧਾਰਨ ਕਰਦੇ। ਉਹ ਲੋਕ ਜਿਹੜੇ ਬੱਗਾ ਬੱਗੇ ਕੱਪੜੇ, ਤੀਰਥ ਮੱਝ ਬਸੰਨ, ਘੁੱਟ ਘੁੱਟ ਜੀਆਂ ਖਾਵਣੇ, ਬੱਗੇ ਨਾ ਕਹੀਅੰਨ। ਕਹਿਣ ਲੱਗੇ ਇੱਥੇ ਬਗਲਾ ਪ੍ਰਵਾਨ ਨਹੀਂ ਹੁੰਦਾ। ਇੱਥੇ ਜਲ ਕੇ ਮੱਜਨ ਜੇ ਗਤ ਹੋਵੇ, ਨਿਤ ਨਿਤ ਮੇਂਢਕ ਨਾਵੈ, ਜੈਸੇ ਮੇਂਢਕ ਤੈਸੇ ਉਹ ਨਰ, ਫਿਰ ਫਿਰ ਜੋਨੀ ਆਵੈ। ਇੱਥੇ ਡੱਡੂ ਵੀ ਨਹੀਂ ਹੁੰਦਾ, ਕਿਉਂਕਿ ਡੱਡੂ ਦੀ ਪ੍ਰੀਤ ਵੀ ਸਵਾਰਥੀ ਹੈ। ਜਦੋਂ ਜੀ ਕਰਿਆ ਛਾਲ ਮਾਰ ਲਈ, ਜਦੋਂ ਜੀ ਕਰਿਆ ਪਾਣੀ ਤੋਂ ਬਾਹਰ ਚਲਾ ਗਿਆ। ਇੱਥੇ ਬਗਲਾ ਵੀ ਸਵਾਰਥੀ ਹੈ, ਉਹ ਵੀ ਮੱਛੀਆਂ ਆਪਣਾ ਖਾਣਾ ਲੱਭਣ ਵਾਸਤੇ ਆਉਂਦਾ। ਪਰ ਕਹਿੰਦੇ ਹਰਿਮੰਦਰ ਸਾਹਿਬ ਦੇ ਅੰਦਰ ਚੇਤਾ ਰੱਖੀ ਗੁਰੂ ਕੇ ਪਿਆਰ ਵਾਲਿਆ, ਨਾ ਤੇ ਇੱਥੇ ਡੱਡੂ ਹੈ, ਨਾ ਹੀ ਇੱਥੇ ਬਗਲਾ ਹੈ, ਇੱਥੇ ਮੱਛੀਆਂ ਨੇ। ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਆਖਦੇ ਨੇ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ ਜਿਹ ਬਿਧ ਜਲ ਕੋ ਮੀਨ। ਕਹਿੰਦੇ ਜਿਵੇਂ ਮੱਛੀ ਨੇ ਆਪਣੀ ਜ਼ਿੰਦਗੀ ਪਾਣੀ ਬਣਾ ਲਿਆ, ਉਹ ਗੁਰੂ ਕਿਆ ਸਿੱਖਾ ਤੂੰ ਆਪਣੀ ਜ਼ਿੰਦਗੀ ਬਾਣੀ ਨੂੰ ਬਣਾ ਲੈ, ਫਿਰ ਤੇਰਾ ਹਰਿਮੰਦਰ ਸਾਹਿਬ ਆਇਆ ਕਬੂਲ ਹੈ, ਫਿਰ ਤੇਰਾ ਇੱਥੇ ਆਇਆ ਕਬੂਲ ਹੈ। ਅਸੀਂ ਸੱਚ ਤੋਂ ਟੁੱਟ ਗਏ, ਸਿਧਾਂਤ ਤੋਂ ਟੁੱਟ ਗਏ, ਅਸਲੀਅਤ ਤੋਂ ਟੁੱਟ ਗਏ, ਬਾਹਰੀ ਤੌਰ ਤੇ ਉਲਝ ਗਏ ਹੈ। ਅੱਜ ਮੇਰੇ ਸਤਿਗੁਰੂ ਨੇ ਬੜੀ ਪਿਆਰੀ ਬਾਤ ਸਾਨੂੰ ਸਮਝਾਈ ਹੈ। ਆਓ ਪਾਵਨ ਪਵਿੱਤਰ ਹੁਕਮ ਨਾਲ ਜੁੜੀਏ ਤੇ ਇਸ ਸੱਚ ਨੂੰ ਅੱਜ ਆਪਣੇ ਪੱਲੇ ਬੰਨ੍ਹ ਕੇ ਜਾਈਏ ਜੀ।